ਹੜਾਂ ਦੇ ਨਾਲ ਜਿੱਥੇ ਹਰ ਪਾਸੇ ਤਬਾਹੀ ਹੀ ਤਬਾਹੀ ਨਜ਼ਰ ਆ ਰਹੀ ਹੈ ਉੱਥੇ ਕੁਝ ਲੋਕ ਇਨ੍ਹਾਂ ਹੜਾਂ ਦੇ ਨਾਲ ਲੋਕਾਂ ਦੇ ਹੋਏ ਨੁਕਸਾਨ ਦਾ ਨਜਾਇਜ਼ ਫਾਇਦਾ ਚੁੱਕਣ ਲੱਗ ਪਏ ਨੇ ਕੁਝ ਸ਼ਰਾਰਤੀ ਲੋਕ ਘਰਾਂ ਦੀਆਂ ਡਿੱਗੀਆਂ ਕੰਧਾਂ ਦੀਆਂ ਛੱਤਾਂ ਦੀਆਂ ਫੋਟੋਆਂ ਲੈ ਕੇ ਸਕੈਨਰ ਲਗਾ ਕੇ ਪੈਸੇ ਠੱਗਣ ਲੱਗ ਪਏ ਨੇ ਅਜੇ ਹਈ ਇੱਕ ਮਾਮਲਾ ਪਠਾਨਕੋਟ ਦੇ ਸਰਹੱਦੀ ਇਲਾਕਾ ਬਮਿਆਲ ਸੈਕਟਰ ਦੇ ਵਿੱਚ ਪੈਂਦੇ ਕੋਲੀਆਂ ਪਿੰਡ ਦੇ ਵਿੱਚ ਦੇਖਣ ਨੂੰ ਮਿਲਿਆ ਜਿੱਥੇ ਇੱਕ ਕਰਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਕਰਕੇ ਆਪਣਾ ਸਕੈਨਰ ਲਗਾ ਕੇ ਲੋਕਾਂ ਤੋਂ ਪੈਸੇ ਠੱਗੇ ਜਾ ਰਹੇ ਨੇ ਸੋਸ਼ਲ ਮੀਡੀਆ ਤੇ ਜਿੱਦਾਂ ਤੁਹਾਡੇ ਮਕਾਨ ਦੀ ਵੀਡੀਓ ਵਾਇਰਲ ਹੋ ਰਹੀ ਆ ਉੱਪਰ ਸਕੈਨਰ ਲੱਗੇ ਤੇ ਉਹਦੇ ਬਾਰੇ ਕੀ ਕਹਿਣਾ ਮੈਂ ਉਹਦੇ ਬਾਰੇ ਇਹੀ ਕਹਿਣਾ ਜੰਨਾ ਵੀ ਫਰੋਡ ਆ ਸਜਾ ਹੋਏ ਪ੍ਰਸ਼ਾਸਨ ਸਜਾ ਵੀ ਦੇਣਾ ਇਹ ਜਿਹੇ ਬੰਦੇ ਨੂੰ ਇਹਦਾ ਕੰਮ ਕਰਨ ਨਹੀਂ ਚਾਹੀਦਾ ਜੇ ਸਾਡੇ ਨਾਲ ਕਿ ਤਾ ਕੋਈ ਬੰਦੇ ਨੇ ਕਿੰਨੇ ਮੈਂ ਕੀਤਾ ਹੋਏ ਆ ਮੈਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਸ ਤਰ੍ਹਾਂ ਮੈਂ ਵੀਡੀਓ ਦੇਖੀ ਆ ਉੱਤੇ ਫੋਨ ਤੇ ਇੰਸਟਾ ਤੇ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਕੇ ਫਿਰ ਮੈਨੂੰ ਪਤਾ ਲੱਗਿਆ ਵੀ ਇਦਾਂ ਦਾ ਕੰਮ ਆ ਫਿਰ ਮੈਂ ਦੂਜੀ ਵੀਡੀਓ ਫਿਰ ਦੇਖੀ ਆ ਕਿ ਉਹਨੂੰ ਪੈਸੇ ਆ ਰਹੇ ਆ ਬੜਾ ਲੜ ਪੈਸੇ ਆ ਰਹੇ ਆ ਭੀ ਆਂ ਫਿਰ ਸਕੈਨਰ ਦੇਖਿਆ ਕਹਿੰਦਾ ਵੀ ਮੇਰਾ ਉੱਤੇ ਆ ਫਰੂਟ ਦੀ ਸਾਰਾ ਉਸਮਾਨਾ ਫਰੂਟ ਵੇਚਣਾ ਵੀ ਫਰੂਟ ਕੋਈ ਹਜ਼ਾਰ ਦਾ ਤੇ 2000 ਦਾ ਫਰੂਟ ਤੇ ਵੇਚਦੇ ਨਹੀਂ ਜਾਂ 20 ਦਾ 30 ਦਾ 40 ਦਾ ਫਰੂਟ ਵੇਕੇਗਾ ਇਹ ਤੋਂ ਮਹਿੰਗਾ ਤੇ ਨਹੀਂ ਵੇਕੇਗਾ ਹਜ਼ਾਰ ਦਾ ਪਰ ਆਪਾਂ ਉਹ ਕਹਿੰਦੇ ਨਾ ਲੰਡਣਾ ਨਹੀਂ ਦਉਂਦੇ ਕਿ ਮੈਂ ਜਿਹੜੇ ਵੀ ਕੋਈ ਹੈਲਪ ਕਰਨਾ ਚਾਹੁੰਦਾ ਹੈ ਨਾ ਉਹ ਪਹਿਲੇ ਇੱਕ ਵਾਰੀ ਜਾਣ ਜਾਣ ਪਤਾਲ ਕਰਕੇ ਥੇੜੇ ਜਣਾਂ ਦੇ ਉੱਪਰ ਤੇ ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਕਿ ਇਹੋ ਜਿਹੇ ਲੋਕਾਂ ਦੇ ਉੱਪਰ ਕਿਹੋ ਜੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੇ ਲੋਕਾਂ ਦੀ ਨਜਾਇਜ਼ ਫਾਇਦਾ ਲੈ ਰਹੇ ਨੇ ਸੱਤ ਸੱਤ ਕਾਰਵਾਈ ਹੋਣੀ ਚਾਹੀਦੀ ਹੈ ਗੱਲਬਾਤ ਸਾਡੀਆਂ ਦੁਕਾਨਾਂ ਸੀ ਉਹ ਵੀ ਲੋਕੀ ਕਹਿੰਦੇ ਆਹਦੀਆਂ ਦੁਕਾਨਾਂ ਨਾਲੇ ਸਕੈਨਰ ਲਵਾਉਂਦੇ ਨੇ ਹਾਂਜੀ ਤੇ ਸਕੈਨਰ ਗਾ ਕੇ ਪੈਸੇ ਇਕੱਠੇ ਕੀਤੇ ਜਾ ਰਹੇ ਤੁਹਾਨੂੰ ਮਦਦ ਨਹੀਂ ਮਿਲਦੀ ਉਹ ਨਹੀਂ ਨਹੀਂ ਮਿਲਦੀ ਸਾਨੂੰ ਤੋੜਾ ਕਹਿੰਦਾ ਮਤਲਬ ਹੈ ਕਿ ਕਿਛੁ ਟਘਾਦੇ ਵਾਲੋ ਜਿਹੜਾ ਤੁਹਾਡੀ ਪ੍ਰਾਪਰਟੀ ਦੇ ਉੱਪਰ ਸਕੈਨਰ ਲਗਾ ਕੇ ਐ ਕਿੱਠੇ ਕਿੱਤੇ ਜਾ ਰਹੇ ਹਾਂ ਜੀ ਜੀ ਪਿਆ ਹੈ ਕਿੱਠੇ ਕਿੱਤੇ ਗਏ ਨਾ ਹਾਂ ਕੋਈ ਵੀ ਕਰਦਾ ਵੀ ਕੋਈ ਰਾਸ ਨਾਂਦਾ ਬਿਨ ਹੜੇ ਦਾ ਕਰ ਕੋਈ ਜਿੰਦਿੰਦੇ ਕਹਿੰਦੇ ਨਹੀਂਂਦਾ ਨਹੀਂ ਕੋਈ ਸਭ ਸਾਡੀ ਈ ਮਾਲ ਕੀ ਆ ਕਿਹੜੀ ਜਗ੍ਹਾ ਕੋਡੀ ਦੁਕਾਨਾ ਕਿਹੜੀ ਜਗ੍ਹਾ ਦੁਕਾਨਾ ਸਾਡੀ ਦਾ ਉਹ ਸਾਹਮਣੇ ਅੱਡੇ ਚ ਹੀ ਆ ਕਿਹੜੀ ਜਗ੍ਹਾ ਪੋਲੀਆ ਫਰੋਡ ਕਰ ਦੇਣਾ ਨੂੰ ਬਹੁਤ ਸਖਤ ਤੋਂ ਸਜ਼ਾ ਹੋਣੀ ਚਾਹੀਦੀ ਐ ਕਿਉਂ ਜਿਹੜੇ ਇਹੋ ਜਿਹਾ ਕੰਮ ਕਰਦੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਸਜ਼ਾ ਹੋਣੀ ਚਾਹੀਦੀ ਐ ਤੁਹਾਡੇ ਮਕਾਨ ਦੇ ਉੱਪਰ ਵੀ ਕਿਸ ਨੇ ਸਾਡੇ ਮਕਾਨ ਤੇ ਵੀਡੀਓ ਬਣਾਈ ਜਾਣਾ ਅੱਛਾ ਸਾਡੇ ਮਕਾਨ ਦੇ ਖੜ ਕੇ ਮੇਰੀਆਂ ਮੱਝਾਂ ਰੁੜਗੀਆਂ ਮੇਰੀ 10 ਕਿਲੇ ਪੈੜੀ ਰੁੜਗੀ ਹੈ ਮੇਰਾ ਟੱਬਰ ਰੁੜ ਗਿਆ ਤੇ ਮੇਰਾ ਸੋਚਿਆ ਜਾਏ ਮੇਰੀ ਮਦਦ ਕੀਤੀ ਜਾਏ ਇਹ ਇਹ ਵੀਡੀਓ ਬਣਾ ਕੇ ਪਾਈ ਆ ਉਹਨਾਂ ਨੇ ਸੋਸ਼ਲ ਮੀਡੀਆ ਬਣਾਈ ਕਿਸੇ ਹੋਰ ਕੇ ਲਈ ਕਿ ਪਰ ਮਕਾਨ ਤੁਹਾਡਾ ਮਕਾਨ ਸਾਡਾ ਲੱਗਦਾ ਕਿ ਝੂਠ ਬੋਲਿਆ ਜਾ ਰਿਹਾ ਸਾਰਾ ਹਾਂ ਝੂਠ ਬੋਲਿਆ ਜਾ ਰਿਹਾ ਵੀ ਉਹ ਦੇਖੋ ਮੇਰੀ ਸਾਹਮਣੇ ਸੱਤ ਡੇਗੀ ਸਾਰੀ ਸਭ ਕੁਝ ਰੁੜ ਗਿਆ ਮੇਰਾ ਮੇਰਾ ਕੁਝ ਨਹੀਂ ਬਚਿਆ